ਡਰਾਈਵਿੰਗ ਜਿੰਨੇ ਵੀ ਵੀਰ ਕਰਦੇ ਆ, ਕਿਤੇ ਜੋਬ ਕਰਦੇ ਆ, ਆਪਣਾ ਧਿਆਨ ਨਾਲ ਚੱਲੋ ਜੀ। ਇਹ ਦੇਖ ਸਕਦੇ ਹੋ, ਬਹੁਤ ਜ਼ਿਆਦਾ ਧੁੰਦ ਆ ਜੀ। ਜਿਹੜਾ ਧੁੰਦ ਕਈ ਕਾਰਨ ਬਣ ਜਾਂਦੇ ਆ, ਮੰਨ ਕੇ ਚੱਲੋ ਦੁਰਘਟਨਾ ਦੇ, ਕਿਉਂਕਿ ਅਗਲੇ ਨੂੰ ਵੀ ਨਹੀਂ ਦਿਖਦਾ ਹੁੰਦਾ ਤੇ ਆਪਾਂ ਨੂੰ ਵੀ ਨਹੀਂ ਦਿਖਦਾ ਹੁੰਦਾ। ਹੌਲੀ ਚੱਲੋ ਜੀ, ਹੌਲੀ ਚੱਲਣ 'ਚ ਹੀ ਆਪਣੀ ਭਲਾਈ ਆ। ਜਿੰਨੇ ਵੀ ਡਰਾਈਵਿੰਗ ਕਰਦੇ ਆ, ਸਾਰਿਆਂ ਵੀਰਾਂ ਨੂੰ ਇੱਕ ਰਿਕੁਐਸਟ ਕਰਦਾ। ਇਹ ਦੇਖ ਸਕਦੇ ਹੋ, ਬਹੁਤ ਜ਼ਿਆਦਾ ਧੁੰਦ ਆ, ਮੌਸਮ ਖਰਾਬ ਆ ਜੀ। ਸਾਰੇ ਵੀਰਾਂ ਨੂੰ ਬੇਨਤੀ ਆ, ਜਿੰਨੇ ਵੀ ਵੀਰ ਇਹ ਵੀਡੀਓ ਦੇਖ ਰਹੇ ਆ, ਸ਼ੇਅਰ ਕਰਿਆ ਜੇ। ਜਿਹੜਾ ਧੁੰਦ ਆ ਬਹੁਤ ਜ਼ਿਆਦਾ ਜੀ। ਜਿਹੜੇ ਵੀਰ ਡਰਾਈਵਿੰਗ ਕਰਦੇ ਆ, ਕਿਤੇ ਜੋਬ ਕਰਦੇ ਆ, ਬਾਹਰ ਜਾਂਦੇ ਆ, ਆਪਣਾ ਧਿਆਨ ਨਾਲ ਚੱਲੋ ਜੀ, ਕਿਉਂਕਿ ਦੋਸਤੋ ਇਹ ਧੁੰਦ ਦੁਰਘਟਨਾ ਦਾ ਕਾਰਨ ਬਣ ਜਾਂਦੀ ਆ, ਜਾਨ ਲੈ ਜਾਂਦੀ ਆ। ਸਾਰੇ ਵੀਰਾਂ ਨੂੰ ਇੱਕ ਬੇਨਤੀ ਆ, ਬਹੁਤ ਜ਼ਿਆਦਾ ਧੁੰਦ ਦੇਖ ਸਕਦੇ ਹੋ ਤੁਸੀਂ, ਗੱਡੀ ਵੇਖ ਲਓ, ਬਿਲਕੁਲ ਨਹੀਂ ਦਿਖ ਰਹੀ। ਸਾਰੇ ਵੀਰਾਂ ਨੂੰ ਇਹ ਹੁਣ ਦਿਖਣ ਲੱਗੀ ਆ, ਦੇਖ ਲਓ ਤੁਸੀਂ। ਸਾਰੇ ਵੀਰਾਂ ਨੂੰ ਬੇਨਤੀ ਆ, ਆਪਣਾ ਧਿਆਨ ਰੱਖੋ ਜੀ। ਧੰਨਵਾਦ।